ਲੁਧਿਆਣੇ ਸ਼ਹਿਰ ਦੇ ਵਿੱਚ ਝੋਲਾ ਛਾਪ ਡਾਕਟਰਾਂ ਦੀ ਜਿਹੜੀ ਗਿਣਤੀ ਹੈ, ਉਹ ਦਿਨ ਪ੍ਰਤੀ ਦਿਨ ਵਧੀ ਜਾਂਦੀ ਹੈ ਔਰ ਲੋਕ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਸਿਹਤ ਲੋਕਾਂ ਨੂੰ ਵਧੀਆ ਦੇਵਾਂਗੇ। ਅੱਧੇ ਤੋਂ ਜ਼ਿਆਦਾ ਬੰਦਿਆਂ ਕੋਲ ਡਿਗਰੀਆਂ ਨਹੀਂ ਹੈਗੀਆਂ, ਸਿਹਤ ਵਿਭਾਗ ਕੋਲੋਂ ਰਜਿਸਟ੍ਰੇਸ਼ਨ ਨਹੀਂ ਹੈਗੀ। ਸੋ ਅਸੀਂ ਸਰਕਾਰ ਨੂੰ ਇਹ ਮੰਗ ਪੱਤਰ ਦੇ ਚੁੱਕੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਵੀ ਚਿੱਠੀ ਲਿਖ ਚੁੱਕੇ ਹਾਂ, ਸਿਵਲ ਸਰਜਨ ਨੂੰ ਦੋ ਤਿੰਨ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ।
ਝੋਲਾ ਛਾਪ ਡਾਕਟਰਾਂ ਵਿਰੁੱਧ ਵੀ ਇੱਕ ਮੁਹਿੰਮ ਚਲਾਓ, ਜਿਹੜੇ ਤੁਹਾਡੇ ਤੁਹਾਡੇ ਵੋਟਰ ਸਪੋਰਟਰ, ਜਿਨ੍ਹਾਂ ਨੂੰ ਤੁਹਾਨੂੰ ਬਾਨਵੇਂ ਸੀਟਾਂ ਦੇ ਕੇ ਅੱਜ ਪੰਜਾਬ ਦੀ ਗੱਦੀ ਦੇ ਉੱਤੇ ਬਿਠਾਇਆ ਹੈਗਾ, ਉਸ ਉਹਨਾਂ ਜਨਤਾ ਵਾਸਤੇ ਵੀ ਕੁਝ ਸੋਚੋ।
ਤੁਸੀਂ ਮਾਡਲ ਟਾਊਨ ਦੇਖ ਲਓ, ਮਾਡਲ ਟਾਊਨ ਤੁਹਾਨੂੰ ਕੋਈ ਝੋਲਾ ਛਾਪ ਡਾਕਟਰ ਨਹੀਂ ਮਿਲੂਗਾ। ਭਾਈ ਰਣਧੀਰ ਸਿੰਘ ਨਗਰ ਦੇਖ ਲਓ, ਕੋਈ ਨਹੀਂ ਮਿਲੇਗਾ। ਇਹ ਜਿੱਥੇ ਖਾਸ ਕਰਕੇ ਪ੍ਰਵਾਸੀ ਭਾਈਚਾਰੇ ਦੇ ਘੱਟ ਪੜ੍ਹੇ ਲਿਖੇ ਲੋਕ ਹੈ, ਉੱਥੇ ਇਹਨਾਂ ਦੀ ਡਿਗਰੀਆਂ ਜ- ਇੱਥੋਂ ਦੁਕਾਨਾਂ ਜ਼ਿਆਦਾ ਖੋਲ੍ਹ ਕੇ ਬੈਠੇ ਨੇ। ਜਿਹੜੇ ਬੰਦੇ ਨੂੰ ਨੌਲੇਜ ਹੀ ਹੈ ਨਹੀਂ ਕਿ ਬੁਖਾਰ ਦੀ ਗੋਲੀ ਨਾਲ ਜਿਹੜੀ ਬੁਖਾਰ ਠੀਕ ਹੋਣਾ, ਟੀਕੇ ਵੀ ਲਾ ਰਹੇ ਨੇ, ਉਹ ਗਲੂਕੋਜ਼ ਵੀ ਲਾ ਰਹੇ ਨੇ। ਉਹਨਾਂ ਦੀ ਡਿਗਰੀ ਕਿਹਨੇ ਚੈੱਕ ਕਰਨੀ ਹੈ? ਸਰਕਾਰ ਨੇ ਚੈੱਕ ਕਰਨੀ, ਸਿਹਤ ਵਿਭਾਗ ਨੇ ਚੈੱਕ ਕਰਨੀ ਹੈ।
ਜੇ ਪੰਦਰਾਂ ਦਿਨ ਦੇ ਅੰਦਰ ਇਹਨਾਂ ਝੋਲਾ ਛਾਪ ਡਾਕਟਰਾਂ ਦੇ ਅੰਦਰ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਸਰਕਾਰ ਵੱਲੋਂ ਜਾਂ ਲੁਧਿਆਣਾ ਦੇ ਡੀਸੀ ਸਾਹਿਬ ਵੱਲੋਂ ਜਾਂ ਸਿਵਲ ਸਰਜਨ ਵੱਲੋਂ, ਅਸੀਂ ਨਹੀਂ ਤੇ ਪੰਦਰਾਂ ਦਿਨ ਬਾਅਦ ਸਿਵਲ ਸਰਜਨ ਦਾ ਦਫ਼ਤਰ ਘੇਰਾਂਗੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਵਰਗਾ ਇਸ ਲੁਧਿਆਣਾ ਦੇ ਚਿੰਬਾ ਚੌਕ ਦੇ ਵਿੱਚ ਮੌਜੂਦ ਹਾਂ, ਜਿੱਥੇ ਦੀ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਦੇਖ ਸਕਦੇ ਹੋ ਕਿ ਕਿਸ ਤਰੀਕੇ ਹੱਥਾਂ ਦੇ ਵਿੱਚ ਪੋਸਟਰ ਫੜਿਆ ਹੋਇਆ ਵਾ। ਸੋ ਦੱਸਦੇ ਕਿ ਡਾਕਟਰ ਅੰਬੇਡਕਰ ਯੂਥ ਸੈਨਾ ਪੰਜਾਬ ਵੱਲੋਂ ਝੋਲਾ ਛਾਪ ਡਾਕਟਰ ਤੇ ਮਾਫੀਆ ਜਿਹੜਾ ਕਾਗਜ਼ਾਂ ਦੇ ਉੱਤੇ ਲਿਖਿਆ ਹੋਇਆ, ਦੇਖ ਸਕਦੇ ਹੋ, ਜਿਹਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੈ ਕਿ ਝੋਲਾ ਛਾਪ ਡਾਕਟਰ ਮਾਫੀਆ ਮੁਰਦਾਬਾਦ ਦੇ ਜਿਹੜੇ ਨਾਰੇ ਆ ਉਹ ਲਗਾਏ ਜਾ ਰਹੇ ਨੇ। ਸੋ ਗੱਲਬਾਤ ਕਰ ਲੈਂਦੇ, ਪੁਤਲਾ ਵੀ ਜਿਹੜਾ ਉਹ ਫੂਕਿਆ ਜਾਂਦਾ, ਜਾਣਕਾਰੀ ਲਵਾਂਗੇ। ਸਰ, ਮੁਰਦਾਬਾਦ ਦੇ ਜਿਹੜੇ ਨਾਰੇ ਆ ਤੁਹਾਡੇ ਵੱਲੋਂ ਲਗਾਏ ਜਾ ਰਹੇ, ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਰਾਜਕੁਮਾਰ ਹੈਪੀ, ਮੈਂ ਪ੍ਰਧਾਨ ਹਾਂ ਡਾਕਟਰ ਅੰਬੇਡਕਰ ਯੂਥ ਸੈਨਾ ਦਾ।
ਜੀ।
ਤੁਸੀਂ ਦੇਖੋ, ਲੁਧਿਆਣੇ ਸ਼ਹਿਰ ਦੇ ਵਿੱਚ ਝੋਲਾ ਛਾਪ ਡਾਕਟਰਾਂ ਦੀ ਜਿਹੜੀ ਗਿਣਤੀ ਹੈ, ਉਹ ਦਿਨ ਪ੍ਰਤੀ ਦਿਨ ਵਧੀ ਜਾਂਦੀ ਹੈ ਔਰ ਲੋਕ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਸਿਹਤ ਲੋਕਾਂ ਨੂੰ ਵਧੀਆ ਦੇਵਾਂਗੇ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵਾਂ, ਡੀਐਚਓ ਡਾਕਟਰ ਅਮਨਪ੍ਰੀਤ ਇਹ ਅਮਰਜੀਤ ਕੌਰ ਹੈ, ਜਿਹੜੀ ਕਿ ਇੱਕ ਖਰਾਬ ਪਨੀਰ ਹੋਵੇ ਨਾ, ਉਹ ਪਨੀਰ ਸੁਟਵਾ ਦਿੰਦੀ ਹੈ, ਕਿਉਂਕਿ ਉਹਦੇ ਖਾਣ ਨਾਲ ਹੀ ਲੋਕਾਂ ਦੀ ਸਿਹਤ ਖਰਾਬ ਹੋ ਸਕਦੀ ਹੈ। ਤੇ ਝੋਲਾ ਛਾਪ ਡਾਕਟਰ ਤਾਂ ਲੋਕਾਂ ਦਾ ਇਲਾਜ ਕਰਦੇ ਆ ਔਰ ਅੱਧੇ ਤੋਂ ਜ਼ਿਆਦਾ ਬੰਦਿਆਂ ਕੋਲ ਡਿਗਰੀਆਂ ਨਹੀਂ ਹੈਗੀਆਂ, ਸਿਹਤ ਵਿਭਾਗ ਕੋਲੋਂ ਰਜਿਸਟ੍ਰੇਸ਼ਨ ਨਹੀਂ ਹੈਗੀ। ਸੋ ਅਸੀਂ ਸਰਕਾਰ ਨੂੰ ਇਹ ਮੰਗ ਪੱਤਰ ਦੇ ਚੁੱਕੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਵੀ ਚਿੱਠੀ ਲਿਖ ਚੁੱਕੇ ਹਾਂ, ਸਿਵਲ ਸਰਜਨ ਨੂੰ ਦੋ ਤਿੰਨ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਤੇ ਮੈਨੂੰ ਲੱਗਦਾ ਜਿਹੜੇ ਇਹਨਾਂ ਦੇ ਡੱਬੇ ਜਿਹੜੇ ਪਏ ਹੁੰਦੇ ਨੇ, ਉਹ ਡਸਟਬਿਨ 'ਚ ਜਾਂਦੇ ਮੰਗ ਪੱਤਰ।
ਮਤਲਬ ਇੱਕ ਪਾਸੇ ਤੁਸੀਂ ਡੀਐਚਓ ਦੀ ਗੱਲ ਕੀਤੀ, ਜਿਹੜੇ ਚੈੱਕ ਕਰਦੇ ਨੇ ਫਾਸਟ ਫੂਡ ਜਾ ਕੇ ਜਾਂ ਫੂਡ ਵਗੈਰਾ ਚੈੱਕ ਕਰਦੇ ਨੇ, ਉਹ ਕਾਰਵਾਈ ਕਰਦੇ ਨੇ। ਇੱਕ ਪਾਸੇ ਡਾਕਟਰਾਂ ਦੀ ਗੱਲ ਕਰ ਰਹੇ ਹੋ, ਕਿਹੜੇ ਡਾਕਟਰ ਝੋਲਾ ਛਾਪ ਨੇ, ਕਿੱਥੇ ਤੁਸੀਂ ਦੇਖਿਆ ਜਿਹੜਾ ਅੱਜ ਤੁਸੀਂ ਖੜ ਗਏ?
ਹਾਂਜੀ, ਬਿਲਕੁਲ, ਅਸੀਂ ਮੈਂ ਤਾਂ ਤੁਹਾਨੂੰ ਦੱਸਦਾ ਮੈਂ ਸਾਡੇ ਕੋਲ ਰੋਜ਼ ਕੰਪਲੇਂਟਾਂ ਆਉਂਦੀਆਂ ਨੇ। ਜਨਕਪੁਰੀ ਹੈ, ਜਿੱਥੇ ਘੱਟ ਪੜ੍ਹੇ ਲਿਖੇ ਲੋਕ ਹੈ, ਪ੍ਰਵਾਸੀ ਲੋਕ ਹੈ, ਉੱਥੇ ਇਹਨਾਂ ਦੀ ਤਾਦਾਦ ਜਿਹੜੀ ਬਹੁਤ ਜ਼ਿਆਦਾ ਨੇ। ਤੁਸੀਂ ਮਾਡਲ ਟਾਊਨ ਦੇਖ ਲਓ, ਮਾਡਲ ਟਾਊਨ ਤੁਹਾਨੂੰ ਕੋਈ ਝੋਲਾ ਛਾਪ ਡਾਕਟਰ ਨਹੀਂ ਮਿਲੂਗਾ। ਭਾਈ ਰਣਧੀਰ ਸਿੰਘ ਨਗਰ ਦੇਖ ਲਓ, ਕੋਈ ਨਹੀਂ ਮਿਲੇਗਾ। ਇਹ ਜਿੱਥੇ ਖਾਸ ਕਰਕੇ ਪ੍ਰਵਾਸੀ ਭਾਈਚਾਰੇ ਦੇ ਘੱਟ ਪੜ੍ਹੇ ਲਿਖੇ ਲੋਕ ਹੈ, ਉੱਥੇ ਇਹਨਾਂ ਦੀ ਡਿਗਰੀਆਂ ਜ- ਇੱਥੋਂ ਦੁਕਾਨਾਂ ਜ਼ਿਆਦਾ ਖੋਲ੍ਹ ਕੇ ਬੈਠੇ ਨੇ ਔਰ ਸਰਕਾਰ ਕੋਲੋਂ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਇਹਨਾਂ ਦੀ, ਸਿਹਤ ਵਿਭਾਗ ਕੋਲੋਂ।
ਮਤਲਬ ਝੋਲਾ ਛਾਪ ਕਿਹਨੂੰ ਮੰਨਦੇ ਹੋ?
ਝੋਲਾ ਛਾਪ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਡਿਗਰੀਆਂ ਨਹੀਂ ਹੈਗੀਆਂ, ਐਵੇਂ ਦੁਕਾਨਦਾਰੀ ਖੋਲ੍ਹ ਕੇ ਬੈਠੇ ਨੇ।
ਉਹ
ਦਵਾਈਆਂ ਦਾ ਦੁਕਾਨ ਕਰ ਰਹੇ, ਦਵਾਈਆਂ ਦਾ ਵੇਚ ਕੇ ਬਿਜ਼ਨਸ ਕਰ ਰਹੇ।
ਹਾਂ, ਦਵਾਈ ਵੀ ਹੈ, ਵਿੱਚ ਟੀਕੇ ਵੀ ਲਾ ਰਹੇ ਨੇ। ਜਿਹੜੇ ਬੰਦੇ ਨੂੰ ਨੌਲੇਜ ਹੀ ਹੈ ਨਹੀਂ ਕਿ ਬੁਖਾਰ ਦੀ ਗੋਲੀ ਨਾਲ ਜਿਹੜੀ ਬੁਖਾਰ ਠੀਕ ਹੋਣਾ, ਟੀਕੇ ਵੀ ਲਾ ਰਹੇ ਨੇ, ਉਹ ਗਲੂਕੋਜ਼ ਵੀ ਲਾ ਰਹੇ ਨੇ। ਉਹਨਾਂ ਦੀ ਡਿਗਰੀ ਕਿਹਨੇ ਚੈੱਕ ਕਰਨੀ ਹੈ? ਸਰਕਾਰ ਨੇ ਚੈੱਕ ਕਰਨੀ, ਸਿਹਤ ਵਿਭਾਗ ਨੇ ਚੈੱਕ ਕਰਨੀ ਹੈ। ਸੋ ਅਸੀਂ ਸਰਕਾਰ ਨੂੰ ਬਾਰ-ਬਾਰ, ਸਿਹਤ ਵਿਭਾਗ ਨੂੰ ਵੀ ਇਹ ਬਾਰ-ਬਾਰ ਮੰਗ ਪੱਤਰ ਦਿੱਤਾ ਕਿ ਇਹਨਾਂ ਦੀ ਡਿਗਰੀਆਂ ਚੈੱਕ ਕਰੀ ਜਾਣ ਕਿ ਇਹ ਲੋਕਾਂ ਦੇ ਇਲਾਜ ਕਰਨ ਜੋਗੇ ਹੈਗੇ ਕਿ ਨਹੀਂ ਹੈਗੇ।
ਕੀ ਲੱਗਦਾ ਕਿ ਅੱਜ ਤੁਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਅੱਜ ਤੁਸੀਂ ਰੋਸ ਜਤਾਇਆ, ਇੱਕ ਪਾਸੇ ਪੁਤਲਾ ਸਾੜਿਆ, ਇਸ ਸੰਬੰਧ ਵਿੱਚ ਸਿਹਤ ਮੰਤਰੀ ਨਾਲ ਗੱਲਬਾਤ ਕੀਤੀ ਇਸ ਵਾਰ?
ਬਿਲਕੁਲ, ਮੈਂ ਤੁਹਾਨੂੰ ਦੱਸਿਆ, ਮੁੱਖ ਮੰਤਰੀ ਸਾਹਿਬ ਨੂੰ ਅਸੀਂ ਲੈਟਰ ਲਿਖ ਕੇ, ਈਮੇਲ ਰਾਹੀਂ ਲੈਟਰ ਲਿਖ ਕੇ ਦਿੱਤਾ ਔਰ ਬਹੁਤ ਜਲਦ ਅਸੀਂ ਜਿਹੜੇ ਪ੍ਰਿੰਸੀਪਲ ਹੈਲਥ ਸੈਕਟਰੀ ਹੈ ਕੁਮਾਰ ਰਾਹੁਲ ਜੀ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇਵਾਂਗੇ। ਜੇ ਨਹੀਂ ਸੁਣਵਾਈ ਹੋਏਗੀ ਤਾਂ ਅਸੀਂ ਸਿਵਲ ਸਰਜਨ ਦਫ਼ਤਰ ਦੇ ਬਾਹਰ ਧਰਨਾ ਲਾ ਕੇ ਬੈਠਾਂਗੇ ਕਿ ਕਾਰਵਾਈ ਕਿਉਂ ਨਹੀਂ ਹੁੰਦੀ। ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ, ਕਿਉਂਕਿ ਕਾਰਵਾਈ ਕਿਉਂ ਨਹੀਂ ਹੁੰਦੀ?
ਬਿਲਕੁਲ। ਸਰ, ਅੱਜ ਤੁਸੀਂ ਵੀ ਇੱਥੇ ਨਾਲ ਖੜ ਗਏ ਅੱਗੇ, ਕੀ ਕਾਰਨ ਕੀ ਹੈਗਾ ਵਾ? ਇੱਕ ਪਾਸੇ ਪੋਸਟਰ ਇਹ ਹੱਥਾਂ ਦੇ ਵਿੱਚ ਫੜਿਆ ਹੋਇਆ, ਝੋਲਾ ਛਾਪ ਡਾਕਟਰਾਂ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਇਹ ਕੌਣ ਲੋਕ ਨੇ ਜਿਹੜੇ ਝੋਲਾ ਛਾਪ ਨੇ?
ਪਹਿਲਾਂ ਤਾਂ ਮੈਂ ਤੁਹਾਡਾ Ludhiana Live ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਹਮੇਸ਼ਾ ਹੀ ਨਾ ਸੱਚੀ ਖਬਰ ਦਿਖਾਉਂਦੇ ਆ, ਜਿਹੜੀ ਲੁਧਿਆਣੇ ਸ਼ਹਿਰ ਜਾਂ ਪੰਜਾਬ ਵਾਸਤੇ ਬਹੁਤ ਹੀ ਸਫਲਤਾਪੂਰਵਕ ਹੁੰਦੀ ਹੈ।
ਜੀ।
ਤੇ ਤੁਸੀਂ ਝੋਲਾ ਛਾਪ ਦੀ ਡਾਕਟਰੀ ਗੱਲ ਕਰ, ਤੁਸੀਂ ਫਿਲਮ ਦੇਖੀ ਹੋਣੀ ਆਲੀ ਬਾਬਾ ਚਾਲੀ ਚੋਰ।
ਜੀ।
ਚਾਲੀ ਜਿਹੜਾ ਨੰਬਰ ਅੰਦਰ ਹੈ ਜੀ, ਇਹ ਝੋਲਾ ਛਾਪ ਡਾਕਟਰ ਦਾ ਹੈਗਾ। ਜਿਹੜੇ ਉਨਤਾਲੀ ਬੰਦੇ ਹੈਗੇ, ਉਹ ਪ੍ਰਸ਼ਾਸਨ ਦੇ ਅਧਿਕਾਰੀ ਹੈਗੇ ਆ।
ਜੀ, ਉਨਤਾਲੀ, ਉਹ ਕਨਫਰਮੇਸ਼ਨ ਕਰੋ, ਉਨਤਾਲੀ ਜਿਹੜੇ ਪ੍ਰਸ਼ਾਸਨ ਦੇ। ਜੀ
ਜੇ ਮੈਂ ਇਹਦਾ ਕਨਫਰਮੇਸ਼ਨ ਕਰਨ ਲੱਗ ਗਿਆ ਨਾ, ਤੇ ਫਿਰ ਕਾਫੀ ਨਾਮ ਆਉਗੇ।
ਜੀ।
ਤੁਹਾਨੂੰ ਯਾਦ ਹੋਣਾ, ਤੁਹਾਡਾ ਚੈਨਲ ਕਾਫੀ ਪੁਰਾਣਾ ਹੈ, ਤੁਹਾਨੂੰ ਯਾਦ ਹੋਣਾ ਪੰਜਾਬ ਦੇ ਅੰਦਰ ਹੈ ਸਾਡੇ ਸ਼ੇਰੇ ਪੰਜਾਬ, ਪੰਜਾਬ ਦੇ ਰਹਿਨੁਮਾ, ਪੂਰਬ ਸਿਹਤ ਮੰਤਰੀ ਸ੍ਰੀ ਸਤਪਾਲ ਜੀ ਗੁਸਾਈ ਸਿਹਤ ਮੰਤਰੀ ਸੀ ਉਦੋਂ, ਮੈਂ ਉਹਨਾਂ ਦਾ ਓ ਐਸ ਡੀ ਸੀ।
ਜੀ ਜੀ ਜੀ।
ਠੀਕ ਹੈ ਜੀ। ਉਹਨਾਂ ਨੇ ਜਨਤਾ, ਪੰਜਾਬ ਦੀ ਜਨਤਾ ਨੇ ਇੱਕੋ ਦੀ ਵਾਅਦਾ ਕੀਤਾ ਸੀ, ਸਿਹਤ ਵਧੀਆ ਮੁਹੱਈਆ ਕਰਾਵਾਂਗੇ। ਤੇ ਜਿਹੜੇ ਝੋਲਾ ਛਾਪ ਡਾਕਟਰ ਹੈਗੇ ਆ, ਜਿਹੜੇ ਜਨਤਾ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਆ, ਉਹਨਾਂ ਨੂੰ ਮੈਂ ਇੱਥੇ ਰਹਿਣ ਨਹੀਂ ਦਊਂਗਾ ਜਾਂ ਉਹ ਸੁਧਰ ਜਾਵੇ। ਉਹਨਾਂ ਦੇ ਇੱਕੋ ਉਪਰਾਲਾ ਸੀ, ਅੰਬੇਡਕਰ ਯੂਥ ਸੈਨਾ।
ਜੀ। ਜੀ।
ਗੁਸਾਈ ਸਾਹਿਬ ਨੇ ਇੱਕ ਟੀਮ ਬਣਾਈ ਸੀ, ਜਿਹਦੇ ਅੰਦਰ ਸਿਵਲ ਸਰਜਨ ਸੁਭਾਸ਼ ਬੱਤਾ ਜੀ, ਡੀਐਚਓ ਕੁਲਵਿੰਦਰ ਸਿੰਘ ਜੀ ਤੇ ਰਾਜਕੁਮਾਰ ਹੈਪੀ ਤੇ ਚਾਵਲਾ ਜੀ ਵੀ ਸੀ।
ਜੀ।
ਅਸੀਂ ਲਗਾਤਾਰ ਕੰਮ ਕੀਤਾ ਗੁਸਾਈ ਸਾਹਿਬ ਜੀ ਦੇ ਨਾਲ। ਗੁਸਾਈ ਸਾਹਿਬ ਜੀ ਨੇ ਹਮੇਸ਼ਾ ਹੀ ਪੰਜਾਬ ਦੀ ਸਿਹਤ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਇੱਦਾਂ ਦੇ ਝੋਲਾ ਛਾਪ ਡਾਕਟਰ ਨੂੰ ਭਜਾਤਾ ਸੀ ਕਈਆਂ ਨੂੰ।
ਜੀ।
ਭਜਾਉਣ ਤੇ ਬਾਅਦ ਕਈ ਮਾਫੀ ਮੰਗ ਗਏ ਵੀ ਅਸੀਂ ਆਪਣੇ ਕਲੀਨਿਕ ਬੰਦ ਕਰ ਦਾਂਗੇ, ਸਾਡੇ ਤੇ ਪਰਚਾ ਕਾਰਵਾਈ ਨਾ ਕਰਾਓ।
ਜੀ।
ਫਿਰ ਵੀ ਸਾਡੇ ਸੁਭਾਸ਼ ਬੱਤਾ ਜੀ ਸਿਵਲ ਸਰਜਨ, ਉਹ ਸਟਰੋਂਗ ਸੀ।
ਜੀ।
ਉਹ ਕਹਿੰਦਾ ਮੈਂ ਜਨਤਾ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਹੋਣ ਦਊਂਗਾ।
ਜੀ।
ਤੁਹਾਡੇ ਕੋਲ ਡਿਗਰੀ ਹੈਗੀ ਹੈ, ਦਿਖਾਓ, ਕਲੀਨਿਕ ਖੋਲੋ, ਮੈਂ ਅਥਾਰਟੀ ਦਿੰਦਾ।
ਬਿਲਕੁਲ।
ਤੁਹਾਡੇ ਕੋਲ ਅਥਾਰਟੀ ਹੈਗੀ ਹੈ? ਉਹ ਕਹਿੰਦੇ ਸਰ ਅਥਾਰਟੀ ਵਹਾਂ ਸੇ ਆਏ ਹੈ, ਯੂਪੀ ਬਿਹਾਰ ਵਹਾਂ। ਯਾਰ ਕਹਾਂ ਸੇ ਆਏ ਹੋ, ਅਥਾਰਟੀ ਦਿਖਾਓ।
ਲੱਗਦਾ ਨਹੀਂ ਹੈਗਾ ਕਿ ਜਿਹੜੇ ਲੋਕ ਇਹ ਬੈਠੇ ਨੇ, ਜਿਨ੍ਹਾਂ ਕੋ ਜਿਹੜੇ ਆਥੋਰਾਈਜ਼ ਨਹੀਂ ਹੈਗੇ, ਜਿਨ੍ਹਾਂ ਕੋ ਅਥਾਰਟੀ ਨਹੀਂ, ਸਰਟੀਫਿਕੇਟ ਨਹੀਂ, ਉਹ ਲੋਕ ਦਵਾਈਆਂ ਦਾ ਬਿਜ਼ਨਸ ਕਰ ਰਹੇ ਨੇ ਜਾਂ ਉਸ ਇਲਾਕੇ ਦੇ ਵਿੱਚ ਬਿਜ਼ਨਸ ਕਰ ਰਹੇ ਨੇ ਜਿਸ ਇਲਾਕੇ ਦੇ ਵਿੱਚ ਲੋਕ ਘੱਟ ਪੜ੍ਹੇ ਲਿਖੇ ਨੇ, ਲੇਬਰ ਵਰਗ ਦੇ ਲੋਕ ਨੇ, ਉਹਨਾਂ ਨੂੰ ਪਤਾ ਵੀ ਹੈ ਨਹੀਂ ਕਿ ਡਾਕਟਰ ਰੀਅਲ ਦੇ ਵਿੱਚ ਹੈਗੇ ਆ ਕਿ ਨਹੀਂ ਦੇ ਹੈਗੇ। ਫਿਰ ਉਹ ਲੋਕ ਜਿਹੜੀ ਦਵਾਈਆਂ ਦੇ ਰਹੇ ਨੇ, ਉਹਦੇ ਨਾਲ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਨੇ। ਇਸ ਨੂੰ ਕਿਸ ਤਰੀਕੇ ਦੇਖਦੇ ਹੋ, ਇਹਨੂੰ ਕਿੱਦਾਂ ਜਿਹੜਾ ਅੱਗੇ ਵਧਾਉਂਗੇ?
ਦੇਖੋ ਜੀ, ਉਹ ਤੁਸੀਂ ਗੱਲ ਇਹ ਗਰੀਬ ਤਬਕੇ ਦੀ ਕਹਿਤੀ ਹੈ, ਬਹੁਤ ਵਧੀਆ ਗੱਲ ਹੈ, ਤੁਸੀਂ ਅੱਛੀ ਗੱਲ ਕੀਤੀ ਵੀ ਲੋਕਾਂ ਨੂੰ ਵੀ ਜਾਗਰੂਕ ਚਾਹੀਦਾ।
ਵੀ ਸਭ ਤੋਂ ਪਹਿਲਾਂ ਆਪਾਂ ਕੋਈ ਵੱਡਾ ਸ਼ੋਰੂਮ ਖੋਲਦੇ ਆ, ਕੋਈ ਰੈਸਟੋਰੈਂਟ ਖੋਲਦੇ ਆ, ਆਪਾਂ ਆਲੇ ਦੁਆਲੇ ਨੂੰ ਬੁਲਾ ਕੇ ਛੋਟਾ ਜਿਹਾ ਫੰਕਸ਼ਨ ਰੱਖਦੇ ਆ। ਇੱਦਾਂ ਹੀ ਝੋਲਾ ਛਾਪ ਡਾਕਟਰ ਵੀ ਇਹ ਪੜ੍ਹੇ ਲਿਖੇ ਤੇ ਹੈ ਨਹੀਂ ਹੈ, ਸਾਫ ਸੁਥਰੀ ਵਾਲੀ ਛਵੀ ਦੇ ਵਾਲੇ ਬੰਦੇ ਆ, ਜਿਹੜੇ ਗਰੀਬ ਜਿਹਨੂੰ ਕਹਿੰਦੇ ਆਪਾਂ, ਉਹਨਾਂ ਦੇ ਦਿਲ ਅੰਦਰ ਕੁਛ ਨਹੀਂ ਹੈ, ਇੱਕ ਭਾਵਨਾ ਪਿਆਰ ਦੀ ਹੈ।
ਜੀ ਜੀ
ਉਹ ਛੋਟਾ ਜਿਹਾ ਪ੍ਰੋਗਰਾਮ ਦੇ, मैंने क्लिनिक खोला जी आपकी सेहत के लिए, आपको बढ़िया सहूलतें, सस्ती दवाइयाँ देंगे, तो आज उद्घाटन है, मैंने वहाँ पर आपने आना, चाय पानी पीना है। ਇੱਕ ਚਾਹ ਪਾਣੀ ਦੇ ਪਿੱਛੇ ਉਹ ਬੰਦਾ ਉਸ ਡਾਕਟਰ ਦਾ ਹੋ ਜਾਂਦਾ ਜੀ, ਮਗਰ ਉਸ ਨੂੰ ਇਹ ਨਹੀਂ ਪਤਾ, ਹਾਂ, ਉਸ ਨੂੰ ਇਹ ਨਹੀਂ ਪਤਾ ਵੀ ਉੱਥੇ ਚਾਹ ਪੀ ਕੇ ਆ ਰਿਹਾ ਤੇ ਬਿਸਕੁਟ ਖਾ ਕੇ ਆ ਰਿਹਾ।
ਮਤਲਬ ਲਾਲਚ ਦੇ ਦਿੱਤੀ
ਉਹਦੇ ਬਾਅਦ ਇਹਨੂੰ ਮੈਨੂੰ ਲਗਾਤਾਰ ਯੂਜ਼ ਕਰਨਾ ਡਾਕਟਰ ਨੇ। ਜੇ ਮੇਰੇ ਨੂੰਹ ਦਾ ਆਪਰੇਸ਼ਨ ਹੋਣਾ ਨਾ ਤੇ ਮੇਰੇ ਨੂੰਹ ਦਾ ਹੀ ਹੋਵੇ, ਉਂਗਲ ਦਾ ਕਿਉਂ ਹੋ ਰਿਹਾ?
ਜੀ।
ਇਹ ਉਂਗਲ ਦਾ ਆਪਰੇਸ਼ਨ ਕਰ ਦਿੰਦੇ ਹੈਗੇ ਆ।
ਇਹਦੇ ਨਾਲ ਦਿੱਕਤ ਆ ਜਾਂਦੀ।
ਸਰ, ਦਿੱਕਤ ਆਂਦੀ ਹੈਗੀ ਹੈ। ਨੂੰਹ ਦੇ ਅੰਦਰ ਕਿਹੜੀ, ਦੱਸੋ ਤੁਸੀਂ ਮੈਨੂੰ, ਇਹ ਆਪਣਾ ਕੀ ਨਾਮ ਕਹਿੰਦੇ ਹੈਗੇ ਆ, ਨਸ ਹੈਗੀ ਆ, ਨੋ ਨਸ, ਉਂਗਲ ਅੰਦਰ ਨਸ ਹੈ ਨਾ, ਤੇ ਕਹਿੰਦੇ ਤੁਹਾਡੇ ਪਸ ਪੈ ਗਈ ਹੈ, ਉਂਗਲ ਵੱਢਣੀ ਪੈਣੀ ਫਲਾਣਾ। ਇਹਨਾਂ ਨੂੰ ਪਤਾ ਹੀ ਹੈ ਨਹੀਂ। ਮੈਂ ਤੇ ਸਰਕਾਰਾਂ ਦੇ ਅੱਗੇ ਬੇਨਤੀ ਕਰਦਾ, ਪੰਜਾਬ ਦੇ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਮਾਨ ਜੀ ਨੂੰ, ਉਹ ਖੁਦ ਕਹਿ ਰਹੇ ਹੈਗੇ ਆ ਜਿਹੜਾ ਸਾਡਾ ਪੰਜਾਬ ਹੈਗਾ, ਸਿਹਤ ਵਿਭਾਗ ਤੰਦਰੁਸਤ ਪੰਜਾਬ ਰਵੇ ਸਾਡਾ, ਮਗਰ ਕਿੱਦਾਂ ਰਹੇ ਤੰਦਰੁਸਤ ਪੰਜਾਬ?
ਗੱਲ ਕੀਤੀ ਗਈ ਸੀਗੀ ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਆਉਣ ਤੋਂ ਪਹਿਲਾਂ ਹੈਲਥ, ਐਜੂਕੇਸ਼ਨ, ਰੋਜ਼ਗਾਰ ਦੇ ਉੱਤੇ ਗੱਲ ਕੀਤੀ ਗਈ ਸੀਗੀ। ਕਿਤੇ ਨਾ ਕਿਤੇ ਮਾਨ ਸਾਹਿਬ ਵੱਲੋਂ ਲਗਾਤਾਰ ਕੰਮ ਵੀ ਕੀਤੇ ਜਾ ਰਹੇ ਨੇ, ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਲਗਾਤਾਰ ਕਰ ਰਹੇ ਨੇ ਜੀ।
ਅਸੀਂ ਤੇ ਅਸੀਂ ਤੇ ਕਹਿ ਰਹੇ ਨਸ਼ਾ ਵਿਰੁੱਧ ਤੁਸੀਂ ਮੁਹਿੰਮ ਚਲਾਈ ਹੈ, ਬਹੁਤ ਵਧੀਆ, ਮਗਰ ਝੋਲਾ ਛਾਪ ਡਾਕਟਰ ਵਿਰੁੱਧ ਵੀ ਇੱਕ ਮੁਹਿੰਮ ਚਲਾਓ, ਜਿਹੜੇ ਤੁਹਾਡੇ ਤੁਹਾਡੇ ਵੋਟਰ ਸਪੋਰਟਰ ਜਿਨ੍ਹਾਂ ਨੂੰ ਤੁਹਾਨੂੰ ਬਾਨਵੇਂ ਸੀਟਾਂ ਦੇ ਕੇ ਅੱਜ ਪੰਜਾਬ ਦੀ ਗੱਦੀ ਦੇ ਉੱਤੇ ਬਿਠਾਇਆ ਹੈਗਾ, ਉਸ ਉਹਨਾਂ ਜਨਤਾ ਵਾਸਤੇ ਵੀ ਕੁਝ ਸੋਚੋ। ਝੋਲਾ ਛਾਪ ਡਾਕਟਰ ਨੂੰ ਕਦੋਂ ਭਜਾਓਗੇ? ਜਦੋਂ ਆਉਣ ਵਾਲੇ ਸਮੇਂ ਦੇ ਅੰਦਰ ਹੋਰ ਤਾਦਾਦ ਦੇ ਅੰਦਰ ਵੱਧ ਜੂਗੇ ਤੇ ਜਨਤਾ ਦਾ ਘਟਦਾ ਜਾਊਗਾ ਕਾਫਲਾ।
ਅੱਜ ਪੁਤਲਾ ਫੂਕ ਲਿਆ ਗਿਆ ਤੁਹਾਡੇ ਵੱਲੋਂ, ਅਗਲਾ ਸਟੈਪ ਕੀ ਹੈਗਾ?
ਅਗਲਾ ਸਟੈਪ ਸਾਡੇ ਰਾਜਕੁਮਾਰ ਹੈਪੀ ਜੀ ਨੇ ਦੱਸਤਾ ਜੀ, ਇਹਨਾਂ ਨੇ ਮੁੱਖ ਮੰਤਰੀ ਜੀ ਨੂੰ ਵੀ ਈਮੇਲ ਰਾਹੀਂ ਭੇਜੀ ਹੈਗੀ ਹੈ ਬੇਨਤੀ ਪੱਤਰ, ਸਿਵਲ ਸਰਜਨ ਨੂੰ ਵੀ ਦੋ ਤਿੰਨ ਵਾਰੀ ਲੁਧਿਆਣੇ ਦੇ ਦੇ ਚੁੱਕੇ ਹੈ। ਜੇ ਪੰਦਰਾਂ ਦਿਨ ਦੇ ਅੰਦਰ ਇਹਨਾਂ ਝੋਲਾ ਛਾਪ ਡਾਕਟਰਾਂ ਦੇ ਅੰਦਰ ਉੱਪਰ ਕੋਈ ਕਾਰਵਾਈ ਨਹੀਂ ਹੁੰਦੀ ਸਰਕਾਰ ਵੱਲੋਂ ਜਾਂ ਲੁਧਿਆਣਾ ਦੇ ਡੀਸੀ ਸਾਹਿਬ ਵੱਲੋਂ ਜਾਂ ਸਿਵਲ ਸਰਜਨ ਵੱਲੋਂ, ਅਸੀਂ ਨਹੀਂ ਤੇ ਪੰਦਰਾਂ ਦਿਨ ਬਾਅਦ ਸਿਵਲ ਸਰਜਨ ਦੀ ਦਾ ਦਫ਼ਤਰ ਘੇਰਾਂਗੇ ਤੇ ਸਿਵਲ ਸਰਜਨ ਨੂੰ ਕਹੂੰਗਾ ਸਾਡੇ ਵਾਸਤੇ ਇੱਕ ਗਲਾਸ ਪਾਣੀ ਜ਼ਰੂਰ ਰੱਖ ਦਿਓ, ਗਰਮੀ ਬਹੁਤ ਹੈਗੀ ਆ।
ਬਿਲਕੁਲ। ਕੀ ਲੱਗਦਾ ਹੈ ਜੀ, ਜਿਹੜੀ ਗੱਲ ਆਪਸ ਦੇ ਵਿੱਚ ਤੁਸੀਂ ਕਰ ਰਹੇ ਹੋ, ਇਸ ਗੱਲ ਦੇ ਨਾਲ ਲੋਕ ਸੈਟੀਸਫਾਈਡ ਹੋਣਗੇ?
ਬਿਲਕੁਲ, ਕਿਉਂਕਿ ਸਰਕਾਰ ਦਾ ਵਾਅਦਾ ਹੈ ਕਿ ਅਸੀਂ ਲੋਕਾਂ ਨੂੰ ਵਧੀਆ ਸਿਹਤ ਸਹੂਲਤ ਦੇਣੀ ਹੈ। ਅਸੀਂ ਤਾਂ ਉਹਦੇ ਤੇ ਅਮਲ ਕਰ ਰਹੇ ਹਾਂ, ਅਸੀਂ ਤਾਂ ਸਰਕਾਰ ਨੂੰ ਜਗਾ ਰਹੇ ਹਾਂ। ਜਿਹੜੇ ਲੋਕ ਸੁੱਤੇ ਪਏ ਆ, ਜਿਹੜਾ ਪ੍ਰਸ਼ਾਸਨ ਸੁੱਤਾ ਪਿਆ ਜਾਂ ਜਿਹੜੇ ਡਰੱਗ ਇੰਸਪੈਕਟਰ ਸੁੱਤੇ ਪਏ ਆ, ਜਿਨ੍ਹਾਂ ਦਾ ਕੰਮ ਹੈ ਲੋਕਾਂ ਦੀ ਡਿਗਰੀਆਂ ਜਾ ਕੇ ਚੈੱਕ ਕਰਨਾ, ਨਾ ਕਿ ਤਨਖਾਹਾਂ ਲੈ ਕੇ ਜੇਬਾਂ 'ਚ ਪਾਉਣਾ। ਜਿਸ ਦਿਨ ਹਰ ਸਰਕਾਰੀ ਕਰਮਚਾਰੀ ਇਹ ਸਮਝ ਜਾਊਗਾ ਕਿ ਲੋਕਾਂ ਦੀ ਟੈਕਸਾਂ ਨਾਲ ਸਾਨੂੰ ਤਨਖਾਹ ਆਉਂਦੀ ਹੈ, ਉਸ ਦਿਨ ਇਸ ਦੇਸ਼ ਦੀ ਤਰੱਕੀ ਹੋਏਗੀ। ਕਿਉਂਕਿ ਇਹ ਕੰਮ ਕਰਨਾ ਪੈਣਾ ਹੈ। ਮੈਂ ਦੱਸਿਆ ਨਾ, ਜਿੱਦਾਂ ਡੀਐਚਓ ਮੈਡਮ ਕੰਮ ਕਰ ਰਹੇ ਨੇ, ਲੋਕਾਂ ਦੀ ਸਿਹਤ ਦਾ ਧਿਆਨ ਰੱਖਦੇ ਆ, ਕੋਈ ਖਰਾਬ ਸਬਜ਼ੀ, ਕੋਈ ਫਲ, ਕੋਈ ਮਠਿਆਈ, ਕੋਈ ਖੋਇਆ, ਕੋਈ ਪਨੀਰ ਅਗਰ ਕੋਈ ਵੇਚਦਾ ਤਾਂ ਉਹਦੇ ਤੇ ਕਾਰਵਾਈ ਹੁੰਦੀ ਹੈ। ਤੇ ਡਰੱਗ ਇੰਸਪੈਕਟਰ ਸੁੱਤੇ ਪਏ ਨੇ, ਇਹਨਾਂ ਦੇ ਖਾਤਿਆਂ ਦੀ ਕਿਉਂ ਨਹੀਂ ਚੈਕਿੰਗ ਹੁੰਦੀ? ਇਹਨਾਂ ਦੀ ਚੈਕਿੰਗ ਕਿਉਂ ਨਹੀਂ ਹੁੰਦੀ? ਇਹ ਕੀ ਕਰਦੇ ਨੇ? ਸੋ ਅਸੀਂ ਸਰਕਾਰ ਨੂੰ ਮੰਗ ਕਰਦੇ ਕਿ ਇਹਨਾਂ ਦੀ ਡਿਗਰੀਆਂ ਚੈੱਕ ਕਰਨ। ਸਾਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਜਿਹਦੇ ਕੋਲ ਡਿਗਰੀ ਹੈ, ਜਿਹਦੇ ਕੋਲ ਰਜਿਸਟ੍ਰੇਸ਼ਨ ਹੈਗੀ, ਉਹ ਕਰੇ ਲੋਕਾਂ ਦਾ ਇਲਾਜ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਬਿਲਕੁਲ। ਸੋ ਦੱਸਦੇ ਕਿ ਜਿਹੜੇ ਪੜ੍ਹੇ ਲਿਖੇ ਨੇ, ਜਿਨ੍ਹਾਂ ਕੋਲ ਡਿਗਰੀ ਹੈ, ਜਿਨ੍ਹਾਂ ਕੋਲ ਸਰਟੀਫਿਕੇਟ ਹੈ, ਉਹ ਕੰਮ ਕਰ ਸਕਦੇ ਨੇ, ਕਿਉਂਕਿ ਅ, ਜਿਹੜਾ ਦੇਖ ਸਕਦੇ ਹੋ ਕਿ ਡਾਕਟਰ ਅੰਬੇਡਕਰ ਯੂਥ ਪੰਜਾਬ ਵੱਲੋਂ ਅੱਜ ਇੱਕ ਆਵਾਜ਼ ਚੱਕੀ ਗਈ ਹੈ। ਅ, ਝੋਲਾ ਛਾਪ ਡਾਕਟਰ ਜਿਹੜੇ ਨੇ ਏਰੀਆਜ਼ ਦੇ ਵਿੱਚ ਹੈਗੇ ਨੇ, ਅ, ਕਈ ਇਲਾਕੇ ਇਦਾਂ ਦੇ ਲੁਧਿਆਣਾ ਸ਼ਹਿਰ ਦੇ ਵਿੱਚ ਨੇ ਜਿਸ ਇਲਾਕੇ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ, ਤੇ ਉਸ ਇਲਾਕੇ ਦੇ ਵਿੱਚ ਅ, ਜਿਹੜੇ ਡਾਕਟਰ ਬੈਠੇ ਨੇ ਉਹਨਾਂ ਦੇ ਵਾਸਤੇ ਜਿਹੜਾ ਆਵਾਜ਼ ਚੱਕੀ ਜਾ ਰਹੀ ਹੈ। ਪਰ ਦੇਖਣਾ ਹੋਵੇਗਾ ਕਿ ਅੱਜ ਤਾਂ ਪੁਤਲਾ ਸਾੜ ਦਿੱਤਾ ਗਿਆ, ਆਉਣ ਵਾਲੇ ਪੰਦਰਾਂ ਦਿਨਾਂ ਤੋਂ ਬਾਅਦ ਕੀ ਦੇਖਣ ਨੂੰ ਮਿਲਦਾ, ਕਿਉਂਕਿ ਸਮਾਂ ਦਿੱਤਾ ਗਿਆ ਪੰਦਰਾਂ ਦਿਨਾਂ ਦੇ ਵਿੱਚ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਵੱਡੇ ਤੌਰ ਤੇ ਜਿਹੜਾ ਪ੍ਰੋਟੈਸਟ ਕੀਤਾ ਜਾਊਗਾ। ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਕੀ ਕਾਰਵਾਈ ਜਿਹੜੀ ਹੈ ਝੋਲਾ ਛਾਪ ਡਾਕਟਰਾਂ ਦੇ ਉੱਤੇ ਹੁੰਦੀ, ਕਿਉਂਕਿ ਝੋਲਾ ਛਾਪ ਡਾਕਟਰ ਜਿਹੜੇ ਨੇ ਉਹ ਸਿਹਤ ਨਾਲ ਵੀ ਖਿਲਵਾੜ ਕਰਦੇ ਹੋਏ ਨਜ਼ਰ ਆਉਂਦੇ ਨੇ। ਇਹ ਕਿਉਂਕਿ ਲੋਕਾਂ ਦਾ ਕਹਿਣਾ ਹੈ ਤੇ ਲੋਕਾਂ ਨੂੰ ਨਹੀਂ ਪਤਾ, ਜਿਹੜੇ ਲੇਬਰ ਵਰਗ ਦੇ ਲੋਕ ਨੇ ਉਹਨਾਂ ਨੂੰ ਨਹੀਂ ਪਤਾ ਕਿ ਕੌਣ ਨੇ ਝੋਲਾ ਛਾਪ ਡਾਕਟਰ ਤੇ ਕੌਣ ਨੇ ਰੀਅਲ ਡਾਕਟਰ ਜਿਹੜੇ ਇਲਾਜ ਕਰ ਸਕਦੇ ਨੇ। ਦੇਖ ਰਹੇ ਹੋ Ludhiana, ਮੈਂ ਦਿਨ ਕੈਮਰਾਮੈਨ ਸੰਜੇ ਨਾਲ, ਧੰਨਵਾਦ।